ਇਹਨਾਂ ਦੇ ਖੇਤ ਅੱਗ ਲੱਗੀ, ਤੁਹਾਡੀ ਫਾਇਰ ਬ੍ਰਿਗੇਡ ਸਮੇਤ ਸਾਰਾ ਪ੍ਰਸ਼ਾਸਨ ਆ ਗਿਆ ਸੀ ਪੰਜ ਪੰਜ
ਪੰਜਾਂ ਸੱਤਾਂ ਮਿੰਟਾਂ 'ਚ ਆ ਗਏ।
ਮੈਡਮ ਜੀ ਆਪ ਆਏ ਆ ਮੌਜੂਦ ਹੋਏ।
ਮਿੰਟ 'ਚ। ਪੰਜ ਮਿੰਟ 'ਚ ਇਹਨਾਂ ਦੇ ਖੇਤ ਪਹੁੰਚੇ, ਪਰਚਾ ਵੀ ਹੋਇਆ ਇਹਨਾਂ ਤੇ।
ਫਾਇਰ ਬ੍ਰਿਗੇਡ ਸੁੱਤੀ ਰਹੀ ਆਪਣੇ ਖੇਤ 'ਚ।
ਠੀਕ ਹੈ।
ਹੁਣ ਪ੍ਰਸ਼ਾਸਨ ਆਉਂਦਾ ਵੀ ਹੈ ਸਾਡੇ ਉਹ ਪਿੰਡ ਦੇ ਵਿੱਚ ਵੀ ਤੁਹਾਡੇ ਖੇਤਾਂ 'ਚ ਅੱਗ ਲੱਗੀ ਸੀ। ਅਸੀਂ ਆਨੇ ਅੱਜ ਤੁਸੀਂ ਅਜੇ ਇਹਦੇ ਬਾਰੇ ਕੀ ਕਹੋਗੇ? ਹੁਣ ਸਾਨੂੰ ਕੀ ਜਵਾਬ ਦੋਗੇ? ਸਾਡਾ ਨੁਕਸਾਨ ਹੋ ਗਿਆ, ਤੁਹਾਡੇ ਸਾਹਮਣੇ ਆ ਜੀ, ਲਾਈਵ ਵੇਖਿਆ ਤੁਸੀਂ ਜੀ।
ਜੋ ਤੁਹਾਡਾ ਨੁਕਸਾਨ ਹੈ, ਉਹ ਸਰਕਾਰ ਬਿਲਕੁਲ ਤੁਹਾਨੂੰ ਜਿਹੜੇ ਜੋ ਜੋ ਅ, ਤੁਹਾਡੇ ਨੁਕਸਾਨ ਦੇ ਵਾਸਤੇ ਕੰਪਨਸੇਸ਼ਨ ਦੇ ਕੇ ਚਾਹੀਦਾ, ਬਿਲਕੁਲ ਉਹ ਡਿਲੇ ਵੀ ਨਹੀਂ ਕਰਨਗੇ।
ਜੀ ਹਾਂਜੀ,
ਆਪਾਂ ਨਾ ਦੇਰੀ ਯੂਜ਼ ਕਰਦੇ ਨੇ, ਆਪਾਂ ਇਸ ਵਾਰ ਦੇਰੀ ਨਹੀਂ ਕਰਦੇ ਨੇ।
ਦੇਰੀ ਦਾ ਜੀ ਕਰੋਗੇ? ਕਿਸਾਨ ਤਾਂ ਮਰਿਆ ਜੀ, ਅੱਜ ਮਰ ਗਿਆ ਜੀ।
ਨਾ ਨਾ ਨਾ, ਕੋਈ ਦੇਰੀ ਨਹੀਂ ਹੋਣੀ ਹੈ, ਠੀਕ ਹੈ।
ਮਾਰੀ ਗਿਆ ਜੀ। ਮੇਰੇ ਕੋਲ ਪੰਜ ਕਿੱਲੇ,
ਜੋ
ਇੱਥੇ ਤੇ ਜ਼ਮੀਨ ਆ ਜੀ।
ਇੱਕ ਮਿੰਟ ਮੈਂ ਇੱਕ ਮਿੰਟ ਮੈਂ ਮੈਡਮ, ਇੱਕ ਮਿੰਟ ਮੇਰੀ ਗੱਲ ਸੁਣੋ।
ਤੁਹਾਡਾ ਜੋ ਤੁਹਾਨੂੰ ਚਾਹੀਦਾ ਮਿਲ ਜਾਏਗਾ।
ਮੈਂ ਪੰਜ ਕਿੱਲੇ ਠੇਕੇ ਤੇ ਲਏ ਸੀ, ਠੀਕ ਹੈ ਜੀ?
ਜੀ।
ਤੇ ਪੰਜ ਕਿੱਲੇ ਦੇ ਵਿੱਚ ਦੋ ਕਿੱਲੇ ਮੇਰੇ ਉੱਡ ਗਏ ਆ, ਤਿੰਨ ਕਿੱਲੇ ਦਾ ਹਜੇ ਮੇਰਾ ਪਤਾ ਨਹੀਂ ਕਿ ਵੀ ਤੜਕੇ ਨੂੰ ਮਿਲਣ ਕਿ ਨਾ ਮਿਲਣ, ਠੀਕ ਹੈ ਜੀ?
ਜੀ। ਜੀ। ਜੀ।
ਤੇ ਮੈਂ ਹੁਣ ਦੱਸ ਕੀ ਲਊਂਗਾ?
ਜੀ ਜੀ।
ਫਾਹੀ ਲਊਂਗਾ। ਜੇ ਕਿਤੇ ਇਹੀ ਝੋਨੇ ਨੂੰ ਮੈਂ ਅੱਗ ਲਾਈ ਹੁੰਦੀ, ਸਿਰਫ ਪੰਜ ਮਿੰਟ ਦੇ ਵਿੱਚ ਗੱਡੀ ਆ ਜਾਂਦੀ ਆ।
ਪੰਜ ਮਿੰਟ ਮੇਰੇ ਖੇਤ 'ਚ ਆਏ ਆ।
ਤਿੰਨ ਘੰਟੇ ਹੋ ਗਏ ਅੱਗ ਲੱਗੀ ਨੂੰ, ਤਿੰਨ ਘੰਟੇ। ਪਿੰਡਾਂ ਦੇ ਲੋਕ ਮਰੀ ਜਾਂਦੇ, ਅੱਗ ਬੁਝਾਈ ਜਾਂਦੇ ਆ, ਠੀਕ ਆ? ਤੇ ਕੋਈ ਪ੍ਰਸ਼ਾਸਨ ਦਾ ਬੰਦਾ ਨਹੀਂ ਆਇਆ। ਜਦੋਂ ਮੇਰੇ ਦੋ ਕਿੱਲੇ ਉੱਡ ਗਏ, ਜਦੋਂ
ਨਹੀਂ ਨਹੀਂ, ਆਪਣੇ
ਇਹ ਜੇ
ਕਣਕ ਉੱਡ ਗਈ, ਉਹਦਾ ਉਹਦਾ
ਪਟਵਾਰੀ ਸਾਹਿਬ ਦੇ।
ਮੈਡਮ,
ਫੇਰ ਗੈੜ ਆ ਗਈ।
ਕੋਈ ਨਹੀਂ,
ਚਾਵਲਾ ਦੇ ਚਾਵਲਾ ਦੀ ਹੱਦ ਚੋਂ ਅੱਗ ਲੱਗੀ ਹੈ ਜੀ, ਝੋਕ ਮੋੜੇ ਜਾਂਦੀ ਛਿਆਹਠ ਕੇ ਵੀ, ਉਹਦੇ ਤੋਂ ਸਪਾਰਕ ਵੱਜ ਕੇ ਲੱਗੀ ਆ। ਇਹਦੇ ਵਿੱਚ ਕੋਰ ਸਿੰਘ ਵਾਲਾ
ਫਾਇਰ ਬ੍ਰਿਗੇਡ ਨੂੰ ਤਰੋ।
ਤੇ ਸਰ ਉਧਰ ਕਰ ਦਿੰਦੇ ਉਹ।
ਇਹਦੇ ਵਿੱਚ ਕੋਰ ਸਿੰਘ ਵਾਲਾ ਦਾ ਰਕਬਾ ਆ ਜੀ। ਉਸ ਤੋਂ ਬਾਅਦ ਦਿਲਾਰਾ ਪੰਜ ਨੰਬਰ ਕੁਆਟਰ ਤੇ ਇਹਨਾਂ ਦੇ ਖੇਤ ਅੱਗ ਲੱਗੀ, ਤੁਹਾਡੀ ਫਾਇਰ ਬ੍ਰਿਗੇਡ ਸਮੇਤ ਸਾਰਾ ਪ੍ਰਸ਼ਾਸਨ ਆ ਗਿਆ ਸੀ ਪੰਜ ਪੰਜ
ਪੰਜਾਂ ਸੱਤਾਂ ਮਿੰਟਾਂ 'ਚ ਆ ਗਏ।
ਮੈਡਮ ਜੀ ਆਪ ਆਏ
ਮਿੰਟ 'ਚ।
ਫਾਇਰ
ਆ ਮੌਜੂਦ ਹੋਏ।
ਪੰਜ ਮਿੰਟ 'ਚ ਇਹਨਾਂ ਦੇ ਖੇਤ ਪਹੁੰਚੇ, ਪਰਚਾ ਵੀ ਹੋਇਆ ਇਹਨਾਂ ਤੇ।
ਬ੍ਰਿਗੇਡ ਸੁੱਤੀ ਰਹੀ ਆਪਣੇ ਖੇਤ 'ਚ।
ਠੀਕ ਹੈ।
ਹੁਣ ਪ੍ਰਸ਼ਾਸਨ ਆਉਂਦਾ ਵੀ ਹੈ ਸਾਡੇ ਉਹ ਪਿੰਡ ਦੇ ਵਿੱਚ ਵੀ ਤੁਹਾਡੇ ਖੇਤਾਂ 'ਚ ਅੱਗ ਲੱਗੀ ਸੀ। ਅਸੀਂ ਆਨੇ ਅੱਜ ਤੁਸੀਂ ਅਜੇ ਇਹਦੇ ਬਾਰੇ ਕੀ ਕਹੋਗੇ? ਹੁਣ ਸਾਨੂੰ ਕੀ ਜਵਾਬ ਦੋਗੇ? ਸਾਡਾ ਨੁਕਸਾਨ ਹੋ ਗਿਆ, ਤੁਹਾਡੇ ਸਾਹਮਣੇ ਆ ਜੀ, ਲਾਈਵ ਵੇਖਿਆ ਤੁਸੀਂ ਜੀ।
ਜੋ ਤੁਹਾਡਾ ਨੁਕਸਾਨ ਹੈ, ਉਹ ਸਰਕਾਰ ਬਿਲਕੁਲ ਤੁਹਾਨੂੰ ਜਿਹੜੇ ਜੋ ਜੋ ਅ, ਤੁਹਾਡੇ ਨੁਕਸਾਨ ਦੇ ਵਾਸਤੇ ਕੰਪਨਸੇਸ਼ਨ ਦੇ ਕੇ ਚਾਹੀਦਾ, ਬਿਲਕੁਲ ਉਹ ਡਿਲੇ ਵੀ ਨਹੀਂ ਕਰਨਗੇ।
ਜੀ ਹਾਂਜੀ,
ਆਪਾਂ ਨਾ ਦੇਰੀ ਯੂਜ਼ ਕਰਦੇ ਨੇ, ਆਪਾਂ ਇਸ ਵਾਰ ਦੇਰੀ ਨਹੀਂ ਕਰਦੇ ਨੇ।
ਦੇਰੀ ਦਾ ਜੀ ਕਰੋਗੇ? ਕਿਸਾਨ ਤਾਂ ਮਰਿਆ ਜੀ, ਅੱਜ ਮਰ ਗਿਆ ਜੀ।
ਨਾ ਨਾ ਨਾ, ਕੋਈ ਦੇਰੀ ਨਹੀਂ ਹੋਣੀ ਹੈ, ਠੀਕ ਹੈ।
ਮਾਰੀ ਗਿਆ ਜੀ। ਮੇਰੇ ਕੋਲ ਪੰਜ ਕਿੱਲੇ,
ਜੋ
ਇੱਥੇ ਤੇ ਜ਼ਮੀਨ ਆ ਜੀ।
ਇੱਕ ਮਿੰਟ ਮੈਂ ਇੱਕ ਮਿੰਟ ਮੈਂ ਮੈਡਮ, ਇੱਕ ਮਿੰਟ ਮੇਰੀ ਗੱਲ ਸੁਣੋ।
ਤੁਹਾਡਾ ਜੋ ਤੁਹਾਨੂੰ ਚਾਹੀਦਾ ਮਿਲ ਜਾਏਗਾ।
ਮੈਂ ਪੰਜ ਕਿੱਲੇ ਠੇਕੇ ਤੇ ਲਏ ਸੀ, ਠੀਕ ਹੈ ਜੀ?
ਜੀ।
ਤੇ ਪੰਜ ਕਿੱਲੇ ਦੇ ਵਿੱਚ ਦੋ ਕਿੱਲੇ ਮੇਰੇ ਉੱਡ ਗਏ ਆ, ਤਿੰਨ ਕਿੱਲੇ ਦਾ ਹਜੇ ਮੇਰਾ ਪਤਾ ਨਹੀਂ ਕਿ ਵੀ ਤੜਕੇ ਨੂੰ ਮਿਲਣ ਕਿ ਨਾ ਮਿਲਣ, ਠੀਕ ਹੈ ਜੀ?
ਜੀ। ਜੀ। ਜੀ।
ਤੇ ਮੈਂ ਹੁਣ ਦੱਸ ਕੀ ਲਊਂਗਾ?
ਜੀ ਜੀ।
ਫਾਹੀ ਲਊਂਗਾ। ਜੇ ਕਿਤੇ ਇਹੀ ਝੋਨੇ ਨੂੰ ਮੈਂ ਅੱਗ ਲਾਈ ਹੁੰਦੀ, ਸਿਰਫ ਪੰਜ ਮਿੰਟ ਦੇ ਵਿੱਚ ਗੱਡੀ ਆ ਜਾਂਦੀ ਆ।
ਪੰਜ ਮਿੰਟ ਮੇਰੇ ਖੇਤ 'ਚ ਆਏ ਆ।
ਤਿੰਨ ਘੰਟੇ ਹੋ ਗਏ ਅੱਗ ਲੱਗੀ ਨੂੰ, ਤਿੰਨ ਘੰਟੇ। ਪਿੰਡਾਂ ਦੇ ਲੋਕ ਮਰੀ ਜਾਂਦੇ, ਅੱਗ ਬੁਝਾਈ ਜਾਂਦੇ ਆ, ਠੀਕ ਆ? ਤੇ ਕੋਈ ਪ੍ਰਸ਼ਾਸਨ ਦਾ ਬੰਦਾ ਨਹੀਂ ਆਇਆ। ਜਦੋਂ ਮੇਰੇ ਦੋ ਕਿੱਲੇ ਉੱਡ ਗਏ, ਜਦੋਂ
ਨਹੀਂ ਨਹੀਂ, ਆਪਣੇ
ਇਹ ਜੇ
ਕਣਕ ਉੱਡ ਗਈ, ਉਹਦਾ ਉਹਦਾ
ਪਟਵਾਰੀ ਸਾਹਿਬ ਦੇ।
ਮੈਡਮ,
ਫੇਰ ਗੈੜ ਆ ਗਈ।
ਕੋਈ ਨਹੀਂ,
ਚਾਵਲਾ ਦੇ ਚਾਵਲਾ ਦੀ ਹੱਦ ਚੋਂ ਅੱਗ ਲੱਗੀ ਹੈ ਜੀ, ਝੋਕ ਮੋੜੇ ਜਾਂਦੀ ਛਿਆਹਠ ਕੇ ਵੀ, ਉਹਦੇ ਤੋਂ ਸਪਾਰਕ ਵੱਜ ਕੇ ਲੱਗੀ ਆ। ਇਹਦੇ ਵਿੱਚ ਕੋਰ ਸਿੰਘ ਵਾਲਾ
ਫਾਇਰ ਬ੍ਰਿਗੇਡ ਨੂੰ ਤਰੋ।
ਤੇ ਸਰ ਉਧਰ ਕਰ ਦਿੰਦੇ ਉਹ।
ਇਹਦੇ ਵਿੱਚ ਕੋਰ ਸਿੰਘ ਵਾਲਾ ਦਾ ਰਕਬਾ ਆ ਜੀ। ਉਸ ਤੋਂ ਬਾਅਦ ਦਿਲਾਰਾ ਪੰਜ ਨੰਬਰ ਕੁਆਟਰ ਤੇ ਇਹਨਾਂ ਦੇ ਖੇਤ ਅੱਗ ਲੱਗੀ, ਤੁਹਾਡੀ ਫਾਇਰ ਬ੍ਰਿਗੇਡ ਸਮੇਤ ਸਾਰਾ ਪ੍ਰਸ਼ਾਸਨ ਆ ਗਿਆ ਸੀ ਪੰਜ ਪੰਜ
ਪੰਜਾਂ ਸੱਤਾਂ ਮਿੰਟਾਂ 'ਚ ਆ ਗਏ।
ਮੈਡਮ ਜੀ ਆਪ ਆਏ
ਮਿੰਟ 'ਚ।
ਫਾਇਰ
ਆ ਮੌਜੂਦ ਹੋਏ।
ਪੰਜ ਮਿੰਟ 'ਚ ਇਹਨਾਂ ਦੇ ਖੇਤ ਪਹੁੰਚੇ, ਪਰਚਾ ਵੀ ਹੋਇਆ ਇਹਨਾਂ ਤੇ।
ਬ੍ਰਿਗੇਡ ਸੁੱਤੀ ਰਹੀ ਆਪਣੇ ਖੇਤ 'ਚ।
ਠੀਕ ਹੈ।
ਹੁਣ ਪ੍ਰਸ਼ਾਸਨ ਆਉਂਦਾ ਵੀ ਹੈ ਸਾਡੇ ਉਹ ਪਿੰਡ ਦੇ ਵਿੱਚ ਵੀ ਤੁਹਾਡੇ ਖੇਤਾਂ 'ਚ ਅੱਗ ਲੱਗੀ ਸੀ। ਅਸੀਂ ਆਨੇ ਅੱਜ ਤੁਸੀਂ ਅਜੇ ਇਹਦੇ ਬਾਰੇ ਕੀ ਕਹੋਗੇ? ਹੁਣ ਸਾਨੂੰ ਕੀ ਜਵਾਬ ਦੋਗੇ? ਸਾਡਾ ਨੁਕਸਾਨ ਹੋ ਗਿਆ, ਤੁਹਾਡੇ ਸਾਹਮਣੇ ਆ ਜੀ, ਲਾਈਵ ਵੇਖਿਆ ਤੁਸੀਂ ਜੀ।
ਜੋ ਤੁਹਾਡਾ ਨੁਕਸਾਨ ਹੈ, ਉਹ ਸਰਕਾਰ ਬਿਲਕੁਲ ਤੁਹਾਨੂੰ ਜਿਹੜੇ ਜੋ ਜੋ ਅ, ਤੁਹਾਡੇ ਨੁਕਸਾਨ ਦੇ ਵਾਸਤੇ ਕੰਪਨਸੇਸ਼ਨ ਦੇ ਕੇ ਚਾਹੀਦਾ, ਬਿਲਕੁਲ ਉਹ ਡਿਲੇ ਵੀ ਨਹੀਂ ਕਰਨਗੇ।
ਜੀ ਹਾਂਜੀ,
ਆਪਾਂ ਨਾ ਦੇਰੀ ਯੂਜ਼ ਕਰਦੇ ਨੇ, ਆਪਾਂ ਇਸ ਵਾਰ ਦੇਰੀ ਨਹੀਂ ਕਰਦੇ ਨੇ।
ਦੇਰੀ ਦਾ ਜੀ ਕਰੋਗੇ? ਕਿਸਾਨ ਤਾਂ ਮਰਿਆ ਜੀ, ਅੱਜ ਮਰ ਗਿਆ ਜੀ।
ਨਾ ਨਾ ਨਾ, ਕੋਈ ਦੇਰੀ ਨਹੀਂ ਹੋਣੀ ਹੈ, ਠੀਕ ਹੈ।
ਮਾਰੀ ਗਿਆ ਜੀ। ਮੇਰੇ ਕੋਲ ਪੰਜ ਕਿੱਲੇ,
ਜੋ
ਇੱਥੇ ਤੇ ਜ਼ਮੀਨ ਆ ਜੀ।
ਇੱਕ ਮਿੰਟ ਮੈਂ ਇੱਕ ਮਿੰਟ ਮੈਮ, ਮੈਡਮ, ਇੱਕ ਮਿੰਟ ਮੇਰੀ ਗੱਲ ਸੁਣੋ।
ਤੁਹਾਡਾ ਜੋ ਉਹ ਤੁਹਾਨੂੰ ਚਾਹੀਦਾ ਮਿਲ ਜਾਣਾ।
ਮੈਂ ਪੰਜ ਕਿੱਲੇ ਠੇਕੇ ਤੇ ਲਏ ਸੀ, ਠੀਕ ਹੈ ਜੀ?
ਜੀ।
ਤੇ ਪੰਜ ਕਿੱਲੇ ਦੇ ਵਿੱਚ ਦੋ ਕਿੱਲੇ ਮੇਰੇ ਉੱਡ ਗਏ ਆ, ਤਿੰਨ ਕਿੱਲੇ ਦਾ ਹਜੇ ਮੇਰਾ ਪਤਾ ਨਹੀਂ ਕਿ ਵੀ ਤੜਕੇ ਨੂੰ ਮਿਲਣ ਕਿ ਨਾ ਮਿਲਣ, ਠੀਕ ਹੈ ਜੀ?
ਜੀ। ਜੀ। ਜੀ।
ਤੇ ਮੈਂ ਹੁਣ ਦੱਸ ਕੀ ਲਊਂਗਾ?
ਜੀ ਜੀ।
ਫਾਹੀ ਲਊਂਗਾ। ਜੇ ਕਿਤੇ ਇਹੀ ਝੋਨੇ ਨੂੰ ਮੈਂ ਅੱਗ ਲਾਈ ਹੁੰਦੀ, ਸਿਰਫ ਪੰਜ ਮਿੰਟ ਦੇ ਵਿੱਚ ਗੱਡੀ ਆ ਜਾਂਦੀ ਆ।
ਪੰਜ ਮਿੰਟ ਮੇਰੇ ਖੇਤ ਚ ਆਏ ਆ।
ਤਿੰਨ ਘੰਟੇ ਹੋ ਗਏ ਅੱਗ ਲੱਗੀ ਨੂੰ, ਤਿੰਨ ਘੰਟੇ। ਪਿੰਡਾਂ ਦੇ ਲੋਕ ਮਰੀ ਜਾਂਦੇ, ਅੱਗ ਬੁਝਾਈ ਜਾਂਦੇ, ਠੀਕ ਆ? ਤੇ ਕੋਈ ਪ੍ਰਸ਼ਾਸਨ ਦਾ ਬੰਦਾ ਨਹੀਂ ਆਇਆ। ਜਦੋਂ ਮੇਰੇ ਦੋ ਕਿੱਲੇ ਉੱਡ
ਨਹੀਂ ਨਹੀਂ, ਆਪਣੇ
ਇਹ
ਗਏ, ਜਦੋਂ ਕਣਕ ਉੱਡ
ਪਟਵਾਰੀ
ਜੇ ਦਾਤਾ ਨੇ
ਗਈ,
ਸਾਹਿਬ ਦੇ।
ਭਜਾਈ ਹੈ ਮੈਡਮ।
ਉਹਦਾ ਉਹਦਾ ਫੇਰ ਗੈੜ ਆ ਗਈ।
ਨਹੀਂ ਨਹੀਂ, ਪਰ
ਚਾਵਲਾ ਦੇ ਚਾਵਲਾ ਦੀ ਹੱਦ ਚੋਂ ਅੱਗ ਲੱਗੀ ਆ ਜੀ, ਝੋਕ ਮੋੜੇ ਜਾਂਦੀ ਛਿਆਹਠ ਕੇ ਵੀ, ਉਹਦੇ ਤੋਂ ਸਪਾਰਕ ਵੱਜ ਕੇ ਲੱਗੀ ਆ। ਇਹਦੇ ਵਿੱਚ ਕੋਰ ਸਿੰਘ ਵਾਲਾ
ਫਾਇਰ ਬ੍ਰਿਗੇਡ ਨੂੰ ਤਰੋ।
ਇਹਦੇ ਵਿੱਚ ਕੋਰ ਸਿੰਘ ਵਾਲਾ ਦਾ ਰਕਬਾ ਆ ਜੀ। ਉਸ ਤੋਂ ਬਾਅਦ ਦਿਲਾਰਾ ਪੰਜ ਨੰਬਰ ਕੁਆਟਰ ਤੇ।